ਪੰਜਾਬ ਰਾਜ ਡਿਪੂ ਹੋਲਡਰ ਯੂਨੀਅਨ ਨਾਲ ਜੁੜੇ ਡਿਪੂ ਹੋਲਡਰ ਪਿਛਲੇ ਅੱਠ ਦਿਨਾਂ ਤੋਂ ਮਰਨ ਵਰਤ ਤੇ ਮੋਹਾਲੀ 'ਚ ਬੈਠੇ ਨੇ। ਪੰਜਾਬ ਸਰਕਾਰ ਇਹਨਾਂ ਦੀ ਸਾਰ ਨਹੀਂ ਲੈ ਰਹੀ, ਇਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਇਸ ਯੂਨੀਅਨ ਦੇ ਪ੍ਰਧਾਨ ਜੀ ਐਸ ਸਿੱਧੂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੇ ਡਿਪੂ ਹੋਲਡਰ ਨੇ ਪੂਰੇ ਪੰਜਾਬ 'ਚ ਔਰ ਕੀ ਤੁਹਾਡੀਆਂ ਮੰਗਾਂ ਨੇ?
ਸਾਡੇ ਜੀ ਛੱਬੀ ਹਜ਼ਾਰ ਡਿਪੋ ਹੋਲਡਰ ਨੇ ਪੰਜਾਬ ਦੇ ਵਿੱਚ। ਤੇ ਜਿੱਥੋਂ ਤੱਕ ਸਾਡੀਆਂ ਮੰਗਾਂ ਦਾ ਸਵਾਲ ਹੈ, ਨੰਬਰ ਇੱਕ, ਅੱਜ ਤੋਂ ਇੱਕ ਸਾਲ ਪਹਿਲਾਂ ਸਰਕਾਰ ਨੇ ਪੱਚੀ ਰੁਪਏ ਪ੍ਰਤੀ ਕੁਇੰਟਲ ਕਮਿਸ਼ਨ ਤੈਅ ਕੀਤਾ ਸੀ, ਜਿਹੜਾ ਅੱਜ ਇੱਕ ਸਾਲ ਹੋ ਗਿਆ, ਮਹਿਕਮੇ ਦੇ ਜਿਹੜੇ ਲੋਕ ਨੇ, ਸੰਬੰਧਿਤ ਲੋਕ ਨੇ, ਉਹ ਆਨਾਕਾਨੀ ਕਰੀ ਜਾਂਦੇ ਨੇ ਔਰ ਉਹ ਸਾਡਾ ਜਿਹੜਾ ਕਮਿਸ਼ਨ ਹੈ ਇਹਨੂੰ ਰਿਲੀਜ਼ ਨਹੀਂ ਕਰ ਰਹੇ। ਔਰ ਦੂਸਰੀ ਗੱਲ ਕਿ ਬੜੇ ਦੁੱਖ ਦੀ ਗੱਲ ਹੈ ਕਿ ਕਦੇ ਉਹਨਾਂ ਨੂੰ ਕਿਹਾ ਜਾਂਦਾ ਪੈਨ ਕਾਰਡ ਲਿਆਓ, ਤੁਹਾਡੇ ਖਾਤੇ ਤੁਹਾਡਾ ਖਾਤਾ ਲਿਆਓ, ਤੁਹਾਡਾ ਆਧਾਰ ਕਾਰਡ ਲਿਆਓ, ਸਾਰਾ ਕੁਝ ਉਹਨਾਂ ਕੋਲੇ ਪਹੁੰਚਿਆ ਹੋਇਆ ਹੈ। ਸਿਰਫ ਜਿਹੜੀ ਕੋਈ ਸਮੱਸਿਆ ਹੈ ਉਹ ਇਹ ਹੈ ਕਿ ਇਸ ਕਮਿਸ਼ਨ ਨੂੰ ਰਿਲੀਜ਼ ਕਰਨ ਲਈ ਉਹ ਇੱਕ ਇੱਕ ਹਜ਼ਾਰ ਰੁਪਇਆ ਪ੍ਰਤੀ ਡਿਪੂ ਅੰਦਰ ਖਾਤੇ ਰਿਸ਼ਵਤ ਮੰਗ ਰਹੇ ਨੇ, ਜਿਹੜਾ ਕਿ ਡਿਪੋ ਹੋਲਡਰ ਦੇਣ ਤੋਂ ਸਮਰੱਥ ਨੇ।
ਕਿੰਨਾ ਕਮਿਸ਼ਨ ਆ ਡਿਪੂ ਹੋਲਡਰ ਦਾ? ਕਿੰਨਾ ਕਮਿਸ਼ਨ ਹੁੰਦਾ, ਕਿੰਨੇ ਪਰਸੈਂਟ ਹੁੰਦਾ?
ਇਹ ਪੱਚੀ ਰੁਪਏ ਪ੍ਰਤੀ ਕੁਇੰਟਲ ਹੈ ਜੀ। ਤੇ ਜਿਹੜਾ ਮਹਿਕਮਾ ਹੈ ਉਹਦੇ ਕੁਝ ਅਧਿਕਾਰੀ ਜਿਹੜੇ ਇੱਥੇ ਹੈੱਡ ਆਫਿਸ ਬੈਠੇ ਚੰਡੀਗੜ੍ਹ, ਉਹ ਇੱਕ ਇੱਕ ਹਜ਼ਾਰ ਰੁਪਇਆ ਆਪਣੇ ਸੈੱਲਾਂ ਰਾਹੀਂ ਡਿਪੋ ਹੋਲਡਰਾਂ ਤੋਂ ਰਿਸ਼ਵਤ ਮੰਗ ਰਹੇ ਨੇ ਕਿ ਤੁਹਾਡਾ ਅਸੀਂ ਜਿਹੜੇ ਕਮਿਸ਼ਨ ਰਿਲੀਜ਼ ਕਰਾਂਗੇ। ਦੂਸਰਾ, ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ, ਸਾਡੀ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਡਿਪੋ ਹੋਲਡਰ ਦਾ ਕਮਿਸ਼ਨ ਹੈ ਉਹ ਪੱਚੀ ਰੁਪਏ ਤੋਂ ਵਧਾ ਕੇ ਪੰਜਾਹ ਰੁਪਏ ਕਰ ਦਿੱਤਾ, ਤੇ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਸਾਡੇ ਪੱਚੀ ਰੁਪਏ ਤਾਂ ਦੇ ਦਿਓ, ਪੰਜਾਹ ਰੁਪਏ ਦੀ ਗੱਲ ਤਾਂ ਬਾਅਦ ਚ ਹੋਊਗੀ। ਔਰ ਦੂਸਰੀ ਗੱਲ
ਬੜੇ ਲੰਬੇ ਸਮੇਂ ਤੋਂ ਤੁਸੀਂ ਸਟਰਗਲ ਲੜਦੇ ਹੋ, ਕਿਉਂ ਨਹੀਂ ਮੰਨ ਰਹੀ ਸਰਕਾਰ ਮੰਗਾਂ ਔਰ ਹੋਰ ਕੀ ਮੰਗ ਆ ਗਈ ਨਵੀਂ ਤੁਹਾਡੀ?
ਦੇਖੋ ਜੀ, ਸਾਡੇ ਡਿਪੋ ਹੋਲਡਰਾਂ ਪ੍ਰਤੀ ਇੱਕ ਗਲਤ ਧਾਰਨਾ ਲੈ ਕੇ ਸਰਕਾਰ ਬੈਠੀ ਹੈ, ਲੇਕਿਨ ਅੱਜ ਸਰਕਾਰ ਨੇ ਸਮੁੱਚੇ ਕਾਰਡ ਆਨਲਾਈਨ ਕਰਤੇ, ਸਮੁੱਚੇ card live very personally verify ਕਰ ਲਏ। ਕਿਸੇ ਵੀ ਡਿਪੋ ਹੋਲਡਰ ਕੋਲੇ ਕੋਈ ਹੇਰਾਫੇਰੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਲੇਕਿਨ ਮੈਂ ਫਿਰ ਵੀ ਕਹੂੰਗਾ ਕਿ ਜਿਹੜੇ ਡਿਪੋ ਹੋਲਡਰ ਨੇ, ਸਮੁੱਚੇ ਡਿਪੋ ਹੋਲਡਰ, ਉਹ ਸੌ ਪਰਸੈਂਟ ਵਿੱਚੋਂ ਦਸ ਪਰਸੈਂਟ ਡਿਪੋ ਹੋਲਡਰ ਜਿਹੜੇ ਹੈਗੇ ਨੇ ਮਹਿਕਮੇ ਨਾਲ ਮਿਲੇ ਹੋਏ ਨੇ, ਤੇ ਜਿਹੜੇ ਅੱਜ ਸਰਕਾਰ ਨਾਲ ਵੀ ਮਿਲੇ ਹੋਏ ਨੇ, ਉਹ ਸਾਡੀ ਪਿੱਠ 'ਚ ਵੀ ਛੁਰਾ ਮਾਰਦੇ ਨੇ ਔਰ ਆਪਣੇ ਜਿਹੜੀ ਸਰਕਾਰ ਹੈ ਉਹਦੀ ਵੀ ਪਿੱਠ ਠੋਕਦੇ ਨੇ। ਸੋ ਇਹ ਕਿਉਂਕਿ ਕੁਝ ਡਿਪੋ ਹੋਲਡਰਾਂ ਨੇ ਪਿੱਛੇ ਜੇ ਮੰਤਰੀ ਦਾ ਸਨਮਾਨ ਕੀਤਾ, ਕਹਿੰਦੇ ਜੀ ਅਸੀਂ ਪੱਚੀ ਤੋਂ ਪੰਜਾਹ ਰੁਪਏ ਕਰਨ ਲਈ ਤੁਹਾਡਾ ਸਨਮਾਨ ਕਰਦੇ ਹਾਂ, ਪਰ ਮੈਂ ਸਰਕਾਰ ਮੰਤਰੀ ਜੀ ਨੂੰ ਪੁੱਛਦਾ ਕਿ ਕੀ ਸਾਨੂੰ ਪੱਚੀ ਰੁਪਏ ਪਹੁੰਚ ਗਏ ਨੇ? ਸੋ ਬਾਕੀ ਜਿਹੜੀਆਂ ਮੰਗਾਂ ਅਗਲੀਆਂ ਨੇ ਉਹ ਇਹ ਨੇ ਕਿ ਜਿਹੜਾ ਬਾਕੀ ਰਾਜ ਨੇ ਹਿੰਦੁਸਤਾਨ ਦੇ, ਸਾਨੂੰ ਕਿਉਂ ਵੱਖ ਕੀਤਾ ਜਾਂਦਾ ਉਹਨਾਂ ਤੋਂ? ਸਾਰੀਆਂ ਸਟੇਟਾਂ ਦੇ ਵਿੱਚ ਸੱਤਰ ਰੁਪਏ, ਇਵਨ ਦਿੱਲੀ ਦੇ ਵਿੱਚ ਸੱਤਰ ਰੁਪਏ ਪ੍ਰਤੀ ਕੁਇੰਟਲ ਕਮਿਸ਼ਨ ਦਿੱਤਾ ਜਾ ਰਿਹਾ ਹੈ, ਤੇ ਜਿਹੜਾ ਕਿ ਸਤਾਸੀ ਰੁਪਏ ਤੱਕ ਮੈਕਸਿਮਮ ਸਰਕਾਰ ਦੇ ਸਕਦੀ ਹੈ, ਜਿਹਦੇ ਅੱਧੇ ਪੈਸੇ ਕੇਂਦਰ ਸਰਕਾਰ ਨੇ ਦੇਣੇ ਹੈ, ਅੱਧੇ ਪੈਸੇ ਰਾਜ ਸਰਕਾਰਾਂ ਨੇ ਦੇਣੇ ਹੈ।
ਡਿਪੂ ਹੋਲਡਰਾਂ ਤੇ ਐਲੀਗੇਸ਼ਨ ਲੱਗ ਜਾਂਦਾ ਹੈਗਾ ਕਿ ਇਹ ਜਿਹੜਾ ਸਮਾਨ ਆਉਂਦਾ ਉਹਦੇ 'ਚ ਹੇਰਾਫੇਰੀ ਕਰ ਜਾਂਦੇ ਨੇ, ਇਸੇ ਕਰਕੇ ਕਮਿਸ਼ਨ ਦੀ ਤਾਂ ਇਹਨਾਂ ਨੂੰ ਲੋੜ ਹੀ ਨਹੀਂ, ਹੋਰ ਹੀ ਬਥੇਰੀਆਂ ਹੇਰਾਫੇਰੀਆਂ ਹੁੰਦੀਆਂ ਰਹਿੰਦੀਆਂ ਨੇ।
ਦੇਖੋ ਜੀ, ਅੱਜ ਸਿਰਫ ਕਣਕ ਆਉਂਦੀ ਹੈ, ਕਣਕ ਹੁਣ ਕਾਰਡ ਸਾਰੇ ਵੈਰੀਫਾਈ ਹੋ ਗਏ, ਕਿਸੇ ਵੀ ਡਿਪੋ ਹੋਲਡਰ ਕੋਲ ਕੋਈ ਗੁੰਜਾਇਸ਼ ਨਹੀਂ। ਨਾਲੇ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਜਿਹੜਾ ਮਹਿਕਮਾ ਹੈ, ਫੂਡ ਸਪਲਾਈ ਮਹਿਕਮਾ ਹੈ, ਜੇਕਰ ਉਹ ਆਪਣਾ ਹੇਰਾਫੇਰੀ ਕਰਵਾਉਂਦਾ ਹੈ ਤਾਂ ਮੈਂ ਡਿਪੋ ਹੋਲਡਰ ਹੇਰਾਫੇਰੀ ਕਰ ਸਕਦਾ ਹੈ। ਨਹੀਂ ਕੋਈ ਜੇਕਰ ਉਹ ਡੰਡਾ ਲੈ ਕੇ ਬੈਠਣ ਤਾਂ ਕੋਈ ਵੀ ਡਿਪੋ ਹੋਲਡਰ ਦੀ ਜ਼ਰੂਰਤ ਨਹੀਂ ਕਿ ਉਹ ਹੇਰਾਫੇਰੀ ਕਰੇ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਤੁਹਾਡੀ ਮੁਲਾਕਾਤ ਹੋਈ ਆ, ਉਹਨਾਂ ਨੇ ਕੋਈ ਭਰੋਸਾ ਦਿੱਤਾਗਾ? ਕੋਈ ਗੱਲ ਸਿਰੇ ਲੱਗ ਸਕਦੀ ਆ ਹੁਣ?
ਅੱਜ ਸਵੇਰੇ ਹੀ ਮੈਂ ਉਹਨਾਂ ਨੂੰ ਮਿਲ ਕੇ ਆਇਆ। ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਿਹਾ ਕਿ ਮੇਰੇ ਪ੍ਰਿੰਸੀਪਲ ਸੈਕਟਰੀ ਨੂੰ ਮਿਲ ਕੇ ਸਾਰੀਆਂ ਗੱਲਾਂ ਦੱਸੋ ਤੇ ਉਹ ਤੁਹਾਡੀ ਮੀਟਿੰਗ ਜਿਹੜੀ ਹੈਗੀ ਹੈ ਸੰਬੰਧਿਤ ਮੰਤਰੀ ਨਾਲ ਅਰੇਂਜ ਕਰਾ ਦੇਣਗੇ। ਤੇ ਹੁਣ ਅਸੀਂ ਵੇਖਦੇ ਹਾਂ, ਅਸੀਂ ਅਗਲਾ ਜਿਹੜਾ ਸਾਡਾ ਸੰਘਰਸ਼ ਹੈ ਉਹ ਉਹਦੇ ਵਿੱਚ ਉਸ ਤੋਂ ਪਹਿਲਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਮਰਨ ਵਰਤ ਤੇ ਬੈਠੇ ਕਾਰਕੁਨ ਨੇ, ਇਹ ਜਿੰਨਾ ਚਿਰ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ ਇਹ ਬੈਠੇ ਰਹਿਣਗੇ। ਔਰ ਇਹ ਇਹਨਾਂ ਦਾ
ਜੇ ਨਹੀਂ ਮੰਨਦੀ ਸਰਕਾਰ ਤੁਹਾਡੀਆਂ ਮੰਗਾਂ, ਫਿਰ ਅਗਲਾ ਸਟੈਪ ਕੀ ਹੈ?
ਉਹ ਵੀ ਦੱਸਦੇ ਹਾਂ ਜੀ। ਤੇ ਇਹ ਇੱਕ ਗੱਲ ਹੋਰ ਅਸੀਂ ਸਾਡੀ ਮੰਗ ਸੀ ਜਿਹੜੀ ਬੜੀ, ਕਿਉਂਕਿ ਡਿਪੋ ਹੋਲਡਰ ਅੱਜ ਇੱਕ ਇਕੱਲੇ ਡਿਪੋ ਹੋਲਡਰ ਨੂੰ ਜਿਹੜਾ ਮੌਜੂਦਾ ਕਮਿਸ਼ਨ ਹੈ ਇਹਦੇ ਵਿੱਚ ਪੰਜ ਸੌ ਰੁਪਏ ਮਹੀਨੇ ਦੀ ਵੀ ਆਮਦਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਮਹੀਨੇ ਦੀ ਆਮਦਨ ਡਿਪੋ ਹੋਲਡਰ ਨੂੰ ਹੋਵੇ, ਉਹ ਇਮਾਨਦਾਰੀ ਨਾਲ ਆਪਣਾ ਕੰਮ ਕਰੇ। ਜਿਵੇਂ ਨੰਬਰਦਾਰਾਂ ਨੂੰ ਪੰਦਰਾਂ ਸੌ ਰੁਪਏ ਸਰਕਾਰ ਨੇ ਭੱਤਾ ਦਿੱਤਾ, ਉਹ ਵੀ ਸਾਡੀ ਵੱਡੀ ਮੰਗ ਹੈ ਕਿ ਜਿਹੜੇ ਡਿਪੋ ਹੋਲਡਰ ਨੇ ਗਰੀਬਾਂ ਨੂੰ ਕਣਕ ਵੰਡਦੇ ਨੇ ਔਰ ਉਹਦੇ ਇਵਜ਼ ਬਦਲੋਂ ਪੰਦਰਾਂ ਸੌ ਰੁਪਏ ਪ੍ਰਤੀ ਮਹੀਨਾ ਜਿਹੜਾ ਇਹਨਾਂ ਨੂੰ ਸੇਵਾ ਭੱਤਾ ਸਰਕਾਰ ਵੱਲੋਂ ਲਾਉਣਾ ਚਾਹੀਦਾ।
ਕੀ ਤੁਹਾਡਾ ਸਟੈਪ ਕੀ ਹੋਊਗਾ ਜੇ ਸਰਕਾਰ ਨਹੀਂ ਮੰਨਦੀ?
ਜੇ ਸਰਕਾਰ ਨਹੀਂ ਮੰਨਦੀ ਜੀ, ਅਸੀਂ ਇਸ ਤੋਂ ਬਾਅਦ ਸਾਡਾ ਇੱਕ ਤਰੀਕ ਨੂੰ ਇੱਥੇ ਰੋਸ ਰੈਲੀ ਇਸੇ ਗੁਰਦੁਆਰਾ ਸਾਹਿਬ 'ਚ ਰੱਖੀ ਹੈ ਔਰ ਉਸ ਤੋਂ ਬਾਅਦ ਵੀ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਕੇ ਉੱਥੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਲਈ ਆਵਾਜ਼ ਬੁਲੰਦ ਕਰਾਂਗੇ।
ਇਹ ਸਨ ਜੀਐਸ ਸਿੱਧੂ, ਪੰਜਾਬ ਰਾਜ ਡਿਪੂ ਹੋਲਡਰ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਦਾ ਕਹਿਣਾਗਾ ਕਿ ਕਮਿਸ਼ਨ ਆ ਜੋ ਉਹ ਵਧਾਉਣ ਦੀ ਗੱਲ ਕਹੀ ਜਾ ਰਹੀ ਹੈ, ਪੁਰਾਣਾ ਕਮਿਸ਼ਨ ਅਜੇ ਤੱਕ ਦਿੱਤਾ ਨਹੀਂ ਜਾ ਰਿਹਾ ਔਰ ਪੰਦਰਾਂ ਸੌ ਰੁਪਏ ਜਿਸ ਤਰ੍ਹਾਂ ਨੰਬਰਦਾਰਾਂ ਨੂੰ ਭੱਤਾ ਲਾਇਆ ਗਿਆ, ਇਸੇ ਤਰ੍ਹਾਂ ਦਾ ਇੱਕ ਸੇਵਾ ਭੱਤਾ ਜਿਹੜਾ ਉਹ ਇਹਨਾਂ ਨੂੰ ਵੀ ਲੱਗਣਾ ਚਾਹੀਦਾਗਾ, ਕਿਉਂਕਿ ਡਿਪੂ ਹੋਲਡਰ ਉਹਨਾਂ ਦਾ ਕਹਿਣਾ ਕਿ ਕੰਮ ਕਰਦੇ ਨੇ ਪਰ ਕੰਮ ਦਾ ਜੋ ਇਵਜ਼ਾਨਾ ਗਾ ਉਹ ਨਹੀਂ ਮਿਲਦਾ। ਇਸ ਕਰਕੇ ਇਹਨਾਂ ਦਾ ਕਹਿਣਾ ਕਿ ਅਗਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਮੋਹਾਲੀ।